ਅਸੀਂ ਜਿਹਦੀ ਮਦਦ ਕਰਦੇ ਹਾਂ ਉਹ ਵੀ ਠੋਕ ਕੇ ਕਰਦੇ ਹਾਂ, ਜੇ ਵਰਖਲਾਫੀ ਕਰਦੇ ਹਾਂ ਠੋਕ ਕੇ ਕਰਦੇ ਹਾਂ। ਅਸੀਂ ਕੋਈ ਵਿੱਚ ਵਿਚਾਲਾ ਨਹੀਂ ਰੱਖਦੇ।
ਮਦਦ ਕਿਸੇ ਨਾ ਕਿਸੇ ਲੀਡਰ ਦੀ ਜ਼ਰੂਰ ਕਰੋ।
ਬਿਲਕੁਲ ਜੀ, ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਭਾਵੇਂ ਅਕਾਲੀ ਦਲ ਚ ਰਹੇ, ਸਾਡਾ ਕਾਂਗਰਸ ਨਾਲ ਬਹੁਤ ਪਿਆਰ ਸੀ। ਅਸੀਂ ਕਾਂਗਰਸ ਚ ਰਹੇ, ਸਾਡਾ ਅਕਾਲੀ ਦਲ ਨਾਲ ਬਹੁਤ ਪਿਆਰ ਸੀ, ਸਾਡਾ ਆਮ ਆਦਮੀ ਪਾਰਟੀ ਦੇ ਲੀਡਰਾਂ ਨਾਲ ਬਹੁਤ ਪਿਆਰ ਆ। ਅੱਜ ਵੀ ਮੇਰਾ ਵੀ ਉਵੇਂ ਹੀ।
ਆਜ਼ਾਦ ਵੀ ਸੋਚਿਆ ਜਾ ਸਕਦਾ?
ਨਹੀਂ, ਪਿਛਲੀ ਵਾਰ ਵੀ ਮੈਨੂੰ ਟਿਕਟ ਮਿਲ ਚੱਲੀ ਸੀਗੀ, ਆਖਿਰ ਤੇ ਆ ਕੇ ਮੇਰੀ ਕੱਟੀ ਗਈ।
ਕਿਹੜੀ ਪਾਰਟੀ ਵੱਲੋਂ? ਕਾਂਗਰਸ ਤੋਂ ਲੱਗਦਾ ਕਿ ਇੱਕ ਸੌਖਾ ਰਸਤਾ ਹੋ ਸਕਦਾ ਜੀ?
ਸਾਰੇ ਰਸਤੇ ਸਾਡੇ ਵਾਸਤੇ ਸੌਖੇ ਨੇ।
ਫਿਰੋਜ਼ਪੁਰ ਤੋਂ ਮਤਲਬ ਕਿ ਹੋ ਸਕਦਾ ਕਿ ਮਰਾੜ ਪਰਿਵਾਰ 2002 ਵਾਲੀ ਗੱਲ ਦੇ ਵਿੱਚ ਆਵੇ?
ਨਹੀਂ, ਆਉਣ ਵਾਲਾ ਜਿਹੜਾ ਵਿਧਾਨ ਸਭਾ ਦਾ ਇਲੈਕਸ਼ਨ ਆ, ਉਹਦੀ ਤਿਆਰੀ ਕਰ ਰਹੇ ਆ, ਉਹ ਜ਼ਰੂਰ ਲੜਨਾ। ਵਿਧਾਨ ਸਭਾ ਦਾ ਇਲੈਕਸ਼ਨ ਹਰ ਹਾਲਤ ਲੜਨਾ।
ਕੋਈ ਇੱਛਾ ਹੈ ਕੋਈ ਵੱਡੇ ਕੰਮ ਦੀ ਮੁਕਤਸਰ ਦੇ ਲਈ ਵੀ ਇਹ ਕੰਮ ਯਾਰ ਜਿਹੜਾ ਪਿਛਲੇ 20 ਸਾਲ ਜਾਂ 25 ਸਾਲ 'ਚ ਨਹੀਂ ਹੋਇਆ, ਇਹ ਕੰਮ ਹੋਣਾ ਚਾਹੀਦਾ?
ਦੋ ਚਾਰ ਰੋਡਾਂ ਤੋਂ ਬਿਨਾਂ ਕੋਈ 18 ਫੁੱਟ ਰੋਡ ਹੀ ਨਹੀਂ ਸਾਡੇ ਹਲਕੇ 'ਚ।
ਹੂੰ
ਸਾਰੀਆਂ ਛੋਟੀਆਂ ਰੋਡਸ ਨੇ, ਕੱਚੇ ਰਸਤੇ ਬੜੇ ਨੇ, ਸੇਮ ਨਾਲੇ ਦੇ ਪੁਲ ਹੀ ਹੈ ਨਹੀਂ ਸਾਡੇ ਪਿੰਡਾਂ ਦੇ ਵਿੱਚ ਕਈ।
ਹੂੰ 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 ਪੰਜਾਬ ਦੀ ਸਿਆਸਤ ਇਸ ਵੇਲੇ ਭਖੀ ਹੋਈ ਹੈ, ਬਹੁਤ ਸਾਰੇ ਸਿਆਸੀ ਪਰਿਵਾਰਾਂ ਤੇ ਸਭ ਦੀਆਂ ਨਜ਼ਰਾਂ ਨੇ। ਖਾਸ ਤੌਰ ਤੇ ਅਸੀਂ ਅੱਜ ਮਾਲਵੇ ਦੀ ਗੱਲ ਕਰਾਂਗੇ, ਮੁਕਤਸਰ ਜ਼ਿਲ੍ਹੇ ਦੀ ਗੱਲ ਕਰਾਂਗੇ, ਕਿਉਂਕਿ ਮੁਕਤਸਰ ਤੋਂ ਵੱਡੀ ਲੀਡਰਸ਼ਿਪ ਜਿਹੜੀ ਹੈਗੀ ਪੰਜਾਬ ਨੂੰ ਦੇ ਹਿੱਸੇ ਆਈ ਹੈ ਔਰ ਇਸ ਵੇਲੇ ਰਾਜ ਬਲਵਿੰਦਰ ਸਿੰਘ ਮਰਾੜ ਸਾਡੇ ਨਾਲ ਨੇ, ਕਿਉਂਕਿ ਮਰਾੜ ਪਰਿਵਾਰ ਦਾ ਵੱਡਾ ਦਬਦਬਾ ਜਿਹੜਾ ਹੈਗਾ ਮੁਕਤਸਰ ਏਰੀਏ ਦੇ ਵਿੱਚ ਰਿਹਾ, ਨਾਲ ਦੀਆਂ ਸੀਟਾਂ ਤੇ ਰਿਹਾ। ਤਾਂ ਕਿਸੇ ਸਮੇਂ ਆਜ਼ਾਦ ਉਹਨਾਂ ਨੇ ਚੁਣੌਤੀ ਦਿੱਤੀ ਸੀ ਸਰਦਾਰ ਸੁਖਦਰਸ਼ਨ ਸਿੰਘ ਮਰਾੜ ਹੋਰਾਂ ਨੇ, ਔਰ ਉਸ ਸਮੇਂ ਉਹਨਾਂ ਨੇ ਮੁੱਖ ਮੰਤਰੀ ਪਰਿਵਾਰ ਨੂੰ, ਸਾਬਕਾ ਮੁੱਖ ਮੰਤਰੀ ਪਰਿਵਾਰ ਹਰਚਰਨ ਸਿੰਘ ਬਰਾੜ ਨੂੰ ਹਰਾਉਣ ਦੇ ਵਿੱਚ ਕਾਮਯਾਬ ਰਹੇ ਸੀ। ਦੂਸਰੇ ਪਾਸੇ ਭਾਈ ਪਰਿਵਾਰ ਸੀ। ਤਾਂ ਮਰਾੜ ਪਰਿਵਾਰ ਦੀ ਗੱਲ ਕੀਤੇ ਬਿਨਾਂ ਪੰਜਾਬ ਦੀ ਸਿਆਸਤ, ਖਾਸ ਤੌਰ ਤੇ ਮਾਲਵੇ ਦੀ ਸਿਆਸਤ ਨੂੰ ਪੂਰਾ ਨਹੀਂ ਕੀਤਾ ਜਾ ਸਕਦਾ। ਤਾਂ ਰਾਜ ਬਲਵਿੰਦਰ ਸਿੰਘ ਮਰਾੜ ਸਾਡੇ ਨਾਲ ਨੇ। ਮਰਾੜ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
Thank you Ramandeep ਜੀ, ਤੁਹਾਡਾ ਬਹੁਤ ਧੰਨਵਾਦ। ਜਿੰਨੇ ਵੀ ਸਰੋਤੇ ਸੁਣ ਰਹੇ ਆ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਪਿਛਲੇ ਇੱਕ ਦਹਾਕੇ ਤੋਂ ਪਰਿਵਾਰ ਦੀ ਚੁੱਪੀ, ਸਿਆਸੀ ਚੁੱਪੀ ਜੀ, ਬਹੁਤ ਵੱਡੇ ਮਾਇਨੇ ਰੱਖਦੀ ਆ।
ਨਹੀਂ, ਕੋਈ ਸਿਆਸੀ ਨਹੀਂ ਜੀ, ਚੁੱਪੀ ਤਾਂ ਨਹੀਂ ਕਹਿ ਸਕਦੇ। ਮੇਰੇ ਪਿਤਾ ਜੀ ਦੀ ਮੌਤ ਤੋਂ ਬਾਅਦ ਮੈਂ ਜਦੋਂ ਪਿਛਲੇ ਸਾਲ ਮਈ ਦੇ ਵਿੱਚ ਰਿਟਾਇਰਮੈਂਟ ਹੋਈ, ਖੈਰ ਮੈਂ ਭਾਈ ਵਿਚਰਦਾ ਤਾਂ ਪਹਿਲਾਂ ਵੀ ਰਿਹਾ, ਪਰ ਹੁਣ ਉਸ ਤੋਂ ਬਾਅਦ ਜਦੋਂ ਮੈਂ ਰਿਟਾਇਰਮੈਂਟ ਮਈ ਦੇ ਵਿੱਚ ਹੋਈ, 2 ਕੁ ਮਹੀਨੇ ਮੈਨੂੰ ਬਾਹਰ ਜਾਣਾ ਪਿਆ ਹੈਗਾ ਤੇ ਤਕਰੀਬਨ ਮੈਂ ਸਤੰਬਰ ਤੋਂ ਲੈ ਕੇ ਹੁਣ ਤੱਕ ਮੈਂ ਪੂਰਾ ਆਪਣੇ ਹਲਕੇ ਦੇ ਵਿੱਚ ਵਿਚਰਦਾ ਔਰ ਹਲਕੇ ਦੇ ਵਿੱਚ ਹੀ ਰਹਿੰਦਾ ਮੈਂ।
ਹੂੰ ਜੀ ਹੂੰ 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 ਹੂੰ
ਔਰ ਜ਼ਿਆਦਾਤਰ ਮੈਂ ਹੁਣ ਚੰਡੀਗੜ੍ਹ ਬਹੁਤ ਘੱਟ ਆਉਣਾ, ਕੋਈ ਕੰਮ ਕਾਰ ਜ਼ਰੂਰੀ, ਕੋਈ ਘਰੇਲੂ ਹੋਣ, ਜ਼ਿਆਦਾ ਮੈਂ ਆਪਣੇ ਪਿੰਡ ਰਹਿ ਕੇ ਆਪਦੇ ਹਲਕੇ ਦੇ ਵਿੱਚ ਹੀ, ਲੋਕਾਂ ਦੇ ਵਿੱਚ ਹੀ ਵਿਚਰਦਾ, ਆਪਦੇ ਪਰਿਵਾਰ ਵਾਂਗੂ।
ਹੂੰ ਹੂੰ ਜਦੋਂ ਹਲਕੇ ਦੇ ਵਿੱਚ ਜਾਂਦੇ ਹੋ ਜੀ, ਇੱਕ ਲੱਗਦਾ ਕਿ ਪਰਿਵਾਰ ਦੀ ਬਹੁਤ ਵੱਡੀ ਦੇਣ, ਸਿਆਸੀ ਦੇਣ ਸੀ ਉਸ ਹਲਕੇ ਨੂੰ?
ਬਹੁਤ ਹੀ ਵੱਡੀ, ਮੇਰੇ ਪਿਤਾ ਜੀ ਨੇ ਬਹੁਤ ਲੰਬਾ ਸਮਾਂ, ਤਕਰੀਬਨ 49 ਸਾਲ ਉਸ ਮੁਕਤਸਰ ਦੀ ਧਰਤੀ 'ਤੇ ਸਿਆਸਤ ਕੀਤੀ ਸਿਆਸੀ ਤੌਰ 'ਤੇ, ਔਰ ਉਹਨਾਂ ਦੇ ਬੇਦਾਗ ਅੱਜ ਤੱਕ ਕੋਈ ਇੱਕ ਵੀ ਪੈਸੇ ਦਾ ਉਹਨਾਂ ਦੇ ਦਾਗ ਨਹੀਂ ਸੀਗਾ ਔਰ ਇੰਨੇ ਕੰਮ ਕੀਤੇ।
ਹੂੰ
ਅੱਜ ਵੀ ਜਦੋਂ ਮੈਂ ਪਿੰਡਾਂ 'ਚ ਜਾਂਦਾ, ਮੈਨੂੰ ਜਿਹੜਾ ਹੰਗਾਰਾ ਹੈ ਉਹਨਾਂ ਦੇ ਕਰਕੇ ਮਿਲਦਾ ਹੈ ਵੀ ਮੈਂ ਉਸ ਪਰਿਵਾਰ ਦਾ ਬੇਟਾ ਹਾਂ, ਉਸ ਇਨਸਾਨ ਦਾ ਬੇਟਾ ਹਾਂ ਜਿਨ੍ਹਾਂ ਨੇ ਪਿੰਡਾਂ ਦੇ ਵਿੱਚ ਸੜਕਾਂ ਬਣਾਈਆਂ, ਮੋਘੇ ਲਵਾਏ, ਪਾਣੀ ਦੀਆਂ ਕੱਸੀਆਂ ਕਢਵਾਈਆਂ ਜਾਂ ਜੋ ਵੀ ਕਹਿ ਲਓ ਸੇਮ ਨਾਲਿਆਂ ਦੀ ਕੰਮ, ਪੁਲ ਬਣਵਾਏ। ਮੰਨ ਲਓ ਕਿਹੜਾ ਕੰਮ ਹੈ ਮੈਂ ਜਿਵੇਂ ਕਹਾਂ ਕੋਈ ਕੀਤਾ, ਕਿਉਂਕਿ ਉਹ ਬਹੁਤ ਲੰਬਾ ਸਮਾਂ ਪਿੰਡ ਦੇ ਸਰਪੰਚ ਰਹੇ, ਬਲਾਕ ਸੰਮਤੀ ਦੇ ਮੈਂਬਰ ਰਹੇ, ਆਪਣਾ ਜਿਹੜੀ ਐਗਰੀਕਲਚਰ ਡਿਵੈਲਪਮੈਂਟ ਬੈਂਕ ਦੇ ਚੇਅਰਮੈਨ ਰਹੇ, ਉਹ ਮਾਰਕੀਟ ਕਮੇਟੀ ਦੇ ਚੇਅਰਮੈਨ ਰਹੇ, ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਰਹੇ।
ਇੱਕ ਆਮ ਚਰਚਾ ਸੀ ਜਦੋਂ ਮਰਾੜ ਸਾਹਿਬ ਨੇ ਆਪਣਾ ਸਿਆਸੀ ਜੀਵਨ ਪੂਰਾ ਪੀਕ ਸੀ, 2000 ਅਸੀਂ 2 ਦੀ ਗੱਲ ਕਰ ਲਈਏ, ਕੈਪਟਨ ਅਮਰਿੰਦਰ ਸਿੰਘ ਦੀ ਵਜ਼ਾਰਤ ਬਣਦੀ, ਉਹ ਆਜ਼ਾਦ ਜਿੱਤੇ, ਤਾਂ ਉਸ ਸਮੇਂ ਸ਼ਰਤਾਂ ਬੜੀਆਂ ਲੱਗੀਆਂ ਉਹ ਦੌਰ ਦੇ ਵਿੱਚ ਕਿ ਬੜੀ ਨੇੜਲੀ ਟਸਲ, ਭਾਈ ਪਰਿਵਾਰ ਹੋਵੇ, ਹਰਚਰਨ ਸਿੰਘ ਬਰਾੜ ਦਾ ਪਰਿਵਾਰ ਹੋਣ, ਚਾਹੇ ਫਿਰ ਮਰਾੜ ਪਰਿਵਾਰ ਹੋਵੇ।
ਐਕਚੁਅਲੀ ਕੀ ਸੀ ਵੀ ਜਦੋਂ 2002 ਦਾ ਇਲੈਕਸ਼ਨ ਆਇਆ, ਅਸੀਂ ਬਹੁਤ ਲੰਬਾ ਸਮਾਂ ਜਿਹੜਾ ਏਰੀਏ 'ਚ ਕੰਮ ਕੀਤਾ ਸੀ। ਸਾਨੂੰ ਮਾਣ ਸੀ ਸਾਡੇ ਆਪਦੇ ਵਰਕਰਾਂ ਤੇ, ਆਪਦੇ ਵੋਟਰਾਂ ਤੇ ਵੀ ਸਾਨੂੰ ਇੱਕ ਵਾਰ ਉਹ ਜਿਤਾਉਣਗੇ। ਅਸੀਂ ਖੈਰ ਬਹੁਤਾ ਲੰਬਾ ਸਮਾਂ ਅਕਾਲੀ ਦਲ 'ਚ ਹੀ ਕੰਮ ਕੀਤਾ ਤੇ ਮੇਰੇ ਪਿਤਾ ਜੀ ਨੂੰ ਜਦੋਂ ਟਿਕਟ ਤੋਂ ਇਗਨੋਰ ਮਾਰਿਆ, ਅਸੀਂ ਸੋਚਿਆ ਵੀ ਕਿਉਂ ਨਾ ਐਤਕੀ ਆਜ਼ਾਦ ਖੜਾ ਜਾਵੇ, ਕੀਤਾ ਹੋਵੇ। ਅਸੀਂ ਜਦੋਂ ਆਜ਼ਾਦ ਖੜੇ, ਸਾਨੂੰ ਇੰਨਾ ਹੰਗਾਰਾ ਮਿਲਿਆ, ਇੰਨਾ ਹੰਗਾਰਾ ਮਿਲਿਆ।
ਉਸ ਸਮੇਂ ਸਿਆਸੀ ਹੋਣ ਦਾ ਸਵਾਲ ਸੀ।
ਬਿਲਕੁਲ, ਔਰ ਉਹ ਜਿੱਤ ਐਸੀ ਜਿੱਤ ਸੀ ਜਿਹੜੀ ਬਹੁਤ ਘੱਟ ਇਨਸਾਨਾਂ ਨੂੰ ਸਿਹਰਾ ਮਿਲਦਾ ਹੈ ਜੀ ਜਿੱਤਾਂ ਦਾ। ਬਹੁਤ ਘੱਟ ਇਨਸਾਨਾਂ ਨੂੰ ਇਹ ਜਿਹੀਆਂ ਜਿੱਤਾਂ ਪ੍ਰਾਪਤ ਹੋਈਆਂ ਹੋਣੀਆਂ, ਇੱਕ ਸਾਬਕਾ ਮੁੱਖ ਮੰਤਰੀ ਨੂੰ ਹਰਾਉਣਾ ਔਰ ਇੱਕ ਮੁੱਖ ਮੰਤਰੀ ਦੇ ਜ਼ਿਲ੍ਹੇ ਦੇ ਵਿੱਚ ਉਹ ਕੈਂਡੀਡੇਟ ਹਰਾਉਣਾ।
ਜੀ ਮਰਾੜ ਸਾਹਿਬ, ਅਸੀਂ ਅਕਸਰ ਜਦੋਂ ਮੁਕਤਸਰ ਏਰੀਏ ਦੇ ਵਿੱਚ ਅਸੀਂ ਵਿਚਰਦੇ ਆਂਗਾ, ਉੱਥੇ ਕਹਿੰਦੇ ਆ ਕਿ ਕਿਸੇ ਲਈ ਹੈਲੀਕਾਪਟਰ ਨਹੀਂ ਆਉਂਦਾ ਸੀ। ਜੇਕਰ ਮੁੱਖ ਮੰਤਰੀਆਂ ਦੇ ਹੈਲੀਕਾਪਟਰ ਆਏ ਤੇ ਕੈਪਟਨ ਅਮਰਿੰਦਰ ਸਿੰਘ ਦਾ ਆਇਆ ਜਦੋਂ ਉਹ ਆਖਰੀ ਕਾਂਗਰਸ ਦੇ ਵਿੱਚ ਸ਼ਾਮਲ ਹੁੰਦੇ ਨੇ, ਔਰ ਇਸ ਤੋਂ ਪਹਿਲਾਂ ਜਦੋਂ ਬਾਦਲ ਸਾਹਿਬ ਵੱਲੋਂ ਉਹਨਾਂ ਨੂੰ ਵੱਡੀ ਚੇਅਰਮੈਨ ਦਿੱਤੀ ਗਈ ਆ, ਤਾਂ ਕਹਿੰਦੇ ਸਿੱਧੇ ਮੁਕਤਸਰ ਦੇ ਵਿੱਚ ਹੈਲੀਕਾਪਟਰ ਇਸ ਕਰਕੇ ਆਏ ਸੀ ਕਿਉਂਕਿ ਮਰਾੜ ਸਾਹਿਬ ਦਾ ਇੱਕ ਵੱਡਾ ਦਬਦਬਾ ਸੀ, ਤਾਂ ਮਰਾੜ ਸਾਹਿਬ ਨੂੰ ਮਿਲਣ ਦੇ ਲਈ ਜਿਹੜੀ ਹੈਗੇ ਮੁੱਖ ਮੰਤਰੀਆਂ ਨੂੰ ਹਮੇਸ਼ਾ ਚਾਹਨਾ ਰਹਿੰਦੀ ਸੀ ਕਿ ਮਰਾੜ ਸਾਹਿਬ ਜੇਕਰ ਸਾਡੇ ਨਾਲ ਆ ਜਾਣ ਤਾਂ ਬਹੁਤ ਵੱਡੀ ਗੱਲ ਹੋਵੇਗੀ।
ਐਕਚੁਅਲੀ ਜਦੋਂ ਕੋਈ ਲੋਕ ਸਭਾ ਦਾ ਇਲੈਕਸ਼ਨ ਆਉਣਾ ਜਾਂ ਕੋਈ ਛੋਟੇ ਲੈਵਲ ਦੇ ਇਲੈਕਸ਼ਨ ਆਉਣੇ ਜਾਂ ਕੋਈ ਹੋਰ ਇਲੈਕਸ਼ਨ ਆਉਣਾ, ਤੇ ਕਿਉਂਕਿ ਮੇਰੇ ਪਿਤਾ ਜੀ ਬਹੁਤ ਛੋਟੇ ਲੈਵਲ ਤੋਂ ਵੋਟਰਾਂ ਨਾਲ ਜੁੜੇ ਸੀ, ਲੋਕਾਂ ਦੇ ਦਿਲਾਂ ਦੇ ਵਿੱਚ ਜੁੜੇ ਸੀ, ਵਸੇ ਹੋਏ ਸੀ, ਇਸ ਕਰਕੇ ਜਦੋਂ ਵੀ ਕੋਈ ਸਰਵੇ ਆਉਂਦਾ ਸੀਗਾ, ਉਹ ਇਹ ਆ ਜਾਂਦਾ ਸੀ ਜੇ ਮਰਾੜ ਸਾਹਿਬ ਪਰਿਵਾਰ ਨੂੰ ਨਾਲ, ਮਰਾੜ ਸਾਹਿਬ ਨੂੰ ਨਾਲ ਲੈ ਕੇ ਤੁਰੋਗੇ ਤਾਂ ਇੱਥੋਂ ਤੁਹਾਨੂੰ ਵਧੀਆ ਲੀਡ ਮਿਲ ਉਹ ਲੀਡ ਵਧੀਆ, ਚੰਗੀ ਵਧੀਆ ਲੀਡ ਮਿਲ ਸਕਦੀ ਹੈ ਇਸ ਹਲਕੇ 'ਚ।
ਸੌਖੀ ਹੋ ਜਾਏਗੀ ਜੀ। ਬਹੁਤ ਸਾਰੇ ਪਰਿਵਾਰਾਂ ਦੇ ਜ਼ਿਕਰ ਹੋ ਜਾਂਦਾ, ਜਿਵੇਂ ਅਸੀਂ ਹਰਚਰਨ ਸਿੰਘ ਬਰਾੜ ਦਾ ਸਾਬਕਾ ਮੁੱਖ ਮੰਤਰੀ ਪਰਿਵਾਰ ਦਾ ਗੱਲ ਕੀਤੀ, ਜਿਵੇਂ ਅਸੀਂ ਇਸ ਸਮੇਂ ਖੁੱਡੀਆਂ ਪਰਿਵਾਰ ਦਾ ਜ਼ਿਕਰ ਆਉਂਦਾ ਹੈ ਕਿਉਂਕਿ ਉਹਨਾਂ ਨੇ ਮੁੜ ਜਿਹੜਾ ਕਿ ਪੰਜਾਬ ਦੀ ਸਿਆਸਤ ਵਿੱਚ ਆਪਦੇ ਆਪ ਨੂੰ ਪੈਰਾਂ ਸਿਰ ਖੜਾ ਕੀਤਾ ਜੀ। ਤਾਂ ਮੁਕਤਸਰ ਵੀ ਇੱਕ ਧਰਾਤਲ ਅਜਿਹੀ ਹੈ ਜਿੱਥੇ ਮਰਾੜ ਪਰਿਵਾਰ ਦੀ ਜਿਵੇਂ ਸ਼ੁਰੂਆਤ 'ਚ ਹੀ ਜ਼ਿਕਰ ਕੀਤਾ, ਗੱਲ ਨਹੀਂ ਪੂਰੀ ਹੋ ਸਕਦੀ ਸਿਆਸਤ ਦੀ। ਤਾਂ ਮਰਾੜ ਪਰਿਵਾਰ ਆਗਾਮੀ ਚੋਣਾਂ ਨੂੰ ਲੈ ਕੇ ਕੀ ਸੋਚ ਰਿਹਾ ਜੀ ਫਿਰ?
ਵੇਖੋ ਜੀ, ਐਕਚੁਅਲੀ ਕੀ ਆ, ਆਉਣ ਵਾਲਾ ਸਮਾਂ, ਪਹਿਲੀ ਗੱਲ ਤਾਂ ਜਿਹੜੇ ਸਰਦਾਰ ਹਰਚਰਨ ਸਿੰਘ ਬਰਾੜ ਸਵਰਗਵਾਸੀ, ਅਸੀਂ ਤਾਂ ਚਲੋ ਉਹਨਾਂ ਦੇ ਭਾਵੇਂ ਇਲੈਕਸ਼ਨ ਲੜੇ ਆ, ਸਾਡਾ ਇੱਕ ਐਸਾ ਹਲਕਾ ਹੈ, ਅਸੀਂ ਸਿਆਸੀ ਤੌਰ ਤੇ ਲੜਦੇ ਹਾਂ, ਅਸੀਂ ਜਾਤੀ ਤੌਰ ਤੇ ਸਾਡਾ ਉੱਥੇ ਕੋਈ ਵੈਰ ਵਿਰੋਧ ਨਹੀਂ ਰਹਿੰਦਾ, ਭਾਵੇਂ ਕੋਈ ਵੀ ਕੈਂਡੀਡੇਟ ਆ। ਉਹ ਵੀ ਬੜੇ ਸਤਿਕਾਰਯੋਗ ਸੀ, ਉਹਨਾਂ ਨੇ ਬੜਾ ਲੰਮਾ ਸਮਾਂ ਸਾਡੇ ਮੁਕਤਸਰ ਦੇ ਕੀਤਾ, ਕੰਮਕਾਰ ਵੀ ਕੀਤੇ, ਭਾਵੇਂ ਸਾਡੇ ਆਪਣੇ ਵਿਚਾਰਧਾਰਾਵਾਂ ਵੱਖਰੀਆਂ ਵੱਖਰੀਆਂ ਸੀ। ਖੁੱਡੀਆਂ ਸਾਹਿਬ ਤਾਂ ਇੱਕ ਬਹੁਤ, ਜਿਵੇਂ ਤੁਸੀਂ ਨਾਂ ਲਿਆ, ਉਹ ਤਾਂ ਇੱਕ ਦਰਵੇਸ਼ ਸਿਆਸਤਦਾਨ ਸੀ। ਉਹਨਾਂ ਨੇ ਤਾਂ ਇੱਕ ਮੰਨ ਲਓ ਮੰਡੀ ਬੋਰਡ ਦੇ ਚੇਅਰਮੈਨ ਹੁੰਦਿਆਂ ਹੋਇਆਂ ਵੀ ਇੱਕ ਬਹੁਤ ਸਾਦਗੀ, ਇੱਕ ਐਮਪੀ ਬਣ ਕੇ ਵੀ ਉਹਨਾਂ ਨੇ ਸਾਦਗੀ, ਉਹਨਾਂ ਨੇ ਕਦੇ ਇਹ ਸ਼ੋਅ ਨਹੀਂ ਸੀ ਕੀਤਾ ਵੀ ਮੈਂ ਇੱਕ ਐਸਾ ਅਹੁਦੇ ਤੇ ਆ ਜਾਂ ਵੱਡੇ ਅਹੁਦੇ ਤੇ ਆ। ਤੇ ਬਾਕੀ ਆਉਣ ਵਾਲਾ ਜਿਹੜਾ ਸਮਾਂ ਹੈ
ਜੀ, ਕਿਉਂਕਿ ਉੱਥੇ ਅਸੀਂ ਜ਼ਿਕਰ ਇਸ ਕਰਕੇ ਕਿਉਂਕਿ ਵੱਡੇ ਪਰਿਵਾਰ ਜਗਮੀਤ ਸਿੰਘ ਬਰਾੜ ਦਾ ਵੱਡਾ ਪਰਿਵਾਰ, ਉੱਥੋਂ ਉਹਨਾਂ ਦੇ ਭਾਈ 10 ਦਿਨਾਂ ਦੇ ਵਿੱਚ ਕੋਟਕਪੂਰੇ ਤੋਂ ਜਿੱਤ ਕੇ ਜਾ ਵੜਦੇ ਨੇ। ਐਡੇ ਵੱਡੇ ਪਰਿਵਾਰਾਂ ਦੇ ਨਾਲ ਜੋ 10-12 ਸਾਲ ਦਾ ਪਰਿਵਾਰ ਦਾ ਗੈਪ ਰਹਿ ਜੇ ਸਿਆਸਤ ਦੇ ਵਿੱਚ, ਐਡੇ ਵੱਡੇ ਸਿਆਸੀ ਪਰਿਵਾਰਾਂ ਦਾ ਫਿਰ ਸਾਹਮਣਾ ਕਿਸ ਤਰੀਕੇ ਤੇ ਕੀਤਾ ਜਾਂਦਾ ਜੀ?
ਨਹੀਂ ਜੀ, ਕੋਈ ਗੈਪ ਨਹੀਂ, ਵੈਸੇ ਤਾਂ ਅਸੀਂ ਮੁੱਢ ਤੋਂ ਹੀ ਵਿਚਰਦੇ ਰਹੇ ਹਾਂ। ਮੈਂ ਜੇ ਸਾਲ 3 ਸਾਲ ਹੀ ਮੇਰੇ ਪਿਤਾ ਜੀ ਨੂੰ ਡੈਥ ਨੂੰ ਹੋਏ ਆ, ਹੁਣ ਤੱਕ ਤਾਂ ਹੀ ਵਿਚਰਦੇ ਆ। ਮੈਂ ਪਹਿਲਾਂ ਵੀ ਭਾਵੇਂ ਮੈਂ ਪੰਜਾਬ ਪੁਲਿਸ ਦੇ ਵਿੱਚ ਨੌਕਰੀ ਕਰਦਾ ਸੀਗਾ, ਭਾਵੇਂ ਮੈਂ ਘੱਟ ਵਿਚਰਦਾ ਸੀ, ਪਰ ਮੈਂ ਪਬਲਿਕ ਦੇ ਨਾਲ, ਵੋਟਰਾਂ ਦੇ ਨਾਲ, ਆਪਣੇ ਸਪੋਰਟਰਾਂ ਦੇ ਨਾਲ ਮੇਰਾ ਸੰਪਰਕ ਰਹਿੰਦਾ ਸੀ। ਮੇਰਾ ਹੁਣ ਜਦੋਂ ਮੈਂ ਰਿਟਾਇਰਮੈਂਟ ਤੋਂ ਬਾਅਦ ਮੇਰਾ ਉਵੇਂ ਸੰਪਰਕ ਆ, ਮੈਂ ਦਿਨ ਰਾਤ ਜਾਂਦਾ, ਹਰ ਦੁੱਖ ਦੇ ਸੁੱਖ ਦੇ ਮੈਂ ਡੇਲੀ ਪਿੰਡਾਂ ਦੇ ਵਿੱਚ ਹੁੰਦਾ। ਮੈਂ ਕੋਈ ਕੰਮਕਾਰ ਹੋਵੇ ਮੈਂ ਆਪ ਜਾ ਕੇ ਦਫ਼ਤਰਾਂ ਦੇ ਵਿੱਚ ਆਪ ਜਾ ਕੇ ਨਾਲ ਜਾ ਕੇ ਕੰਮ ਕਰਾਉਂਦਾ।
ਜੀ। ਮਰਾੜ ਸਾਹਿਬ, ਜਦੋਂ ਹੁਣ ਪਿੰਡਾਂ ਦੇ ਵਿੱਚ ਦੁਬਾਰਾ ਤਾਲਮੇਲ ਕਰਦੇ ਹੋ, ਉਹ ਤੁਹਾਡਾ ਵਰਕਰ ਦਾ ਪੁਰਾਣਾ ਤੁਹਾਡੇ ਨਾਲ ਬੈਠਾ ਹੀ ਆ ਜੀ, ਫੀਡਬੈਕ ਕੀ ਮਿਲ ਰਿਹਾ ਜੀ ਇਸ ਵੇਲੇ ਤੁਹਾਨੂੰ?
ਨਹੀਂ, ਉਹ ਤਾਂ ਕਹਿੰਦੇ ਆ, ਹੋਰ ਤਕੜੇ ਹੋ, ਸਾਨੂੰ ਵੀ ਇਹ ਜਿਹਾ ਇਨਸਾਨ ਚਾਹੀਦਾ ਜਿਹੜਾ ਸਾਫ਼ ਸੁਥਰੇ ਅਕਸ਼ ਦਾ ਹੋਵੇ, ਸਾਡਾ ਕੰਮ ਕਰੇ, ਸਾਡੀਆਂ ਦੁੱਖ ਤਕਲੀਫਾਂ, ਕਿਉਂਕਿ ਆਮ ਤੌਰ ਤੇ ਪੇਂਡੂ ਲੋਕਾਂ ਦੇ ਵਿੱਚ ਦੁੱਖ ਤਕਲੀਫਾਂ ਕੀ ਹੁੰਦੀਆਂ? ਪਹਿਲਾਂ ਤਾਂ ਕਿਸਾਨੀ ਆ ਗਈ, ਕਿਸਾਨੀ ਦੇ ਵਿੱਚ ਸਭ ਤੋਂ ਵੱਡੀ ਹੁੰਦੀ ਆ ਤੁਹਾਨੂੰ ਨਹਿਰੀ ਪਾਣੀ ਚਾਹੀਦਾ, ਨਹਿਰੀ ਮੋਘੇ। ਫਿਰ ਕਿਤੇ ਜਿੱਥੇ ਕੁਝ ਏਰੀਆ ਸਾਡਾ ਸੇਮ ਦਾ, ਉੱਥੇ ਸੇਮ ਨਹੀਂ ਹੋਣੀ, ਸੇਮ ਵਾਲਿਆਂ ਦੀ ਖੁਦਾਈ ਹੋਣੀ ਚਾਹੀਦੀ ਆ। ਮੰਨ ਲਓ ਕੋਈ ਜਿਵੇਂ ਕੋਈ ਪੁਲ ਬਹੁਤ ਭੀੜੇ ਆ, ਪੁਲ ਚੌੜੇ ਹੋਣੇ ਚਾਹੀਦੇ ਆ। ਸੜਕਾਂ ਸਾਡੇ ਏਰੀਏ ਦੇ ਵਿੱਚ ਬਹੁਤ ਕੱਚੇ ਰਸਤੇ ਆ, ਉਹਨੂੰ ਪੱਕੇ ਕਰਨ ਦੀ ਲੋੜ ਆ। ਸਾਡੇ ਕੁਝ ਜਿਹੜੀਆਂ ਸੜਕਾਂ ਉਹਨੂੰ 18 ਫੁੱਟ ਕਰਨ ਦੀ ਲੋੜ ਆ। ਕੁਝ ਗ੍ਰਿਡ ਆ ਬਿਜਲੀ ਦੇ ਬੜੀ ਦੂਰ ਦੂਰ ਆ, ਉਹ ਗ੍ਰਿਡ ਨੇੜੇ ਕਰਾ ਕੇ ਪਿੰਡਾਂ ਦੀ ਜਿਹੜੀ ਸਪਲਾਈ ਨੂੰ ਠੀਕ ਕਰਨ ਵਾਲਾ ਬਿਜਲੀ ਨੂੰ। ਬਹੁਤ ਜਿਹੜੇ ਕੰਮ ਆ, ਗਰੀਬੀ ਰੇਖਾ ਦੇ ਕੰਮ ਆ, ਬਹੁਤ ਇਹੋ ਜਿਹੇ ਕੰਮ ਆ ਜਿਹੜੇ ਕਿ ਉੱਥੇ ਅਜੇ ਦੇਖਭਾਲ ਕਰਨ ਦੀ ਲੋੜ ਆ।
ਦੌੜ ਲੱਗੀ ਹੋਈ ਆ, ਹੌੜ ਲੱਗੀ ਹੋਈ ਹੈ ਜੀ ਇਸ ਵੇਲੇ ਇੱਕ ਕਿਸੇ ਨਾ ਕਿਸੇ ਪਾਰਟੀ ਸ਼ਾਮਲ ਹੋਣ ਦੀ, ਕੋਈ ਬੀਜੇਪੀ ਦੇ ਘਰ ਵੱਲ ਜਾ ਰਿਹਾ, ਕੋਈ ਹੋਰ ਕਿਤੋਂ ਰਿਹਾ, ਤਾਂ ਮਰਾੜ ਪਰਿਵਾਰ ਵਾਲੇ ਕੀ ਦੇਖ ਰਿਹਾ ਜੀ, ਕੀ ਸੋਚ ਰਿਹਾ?
ਦੇਖੋ ਜੀ, ਹਰੇਕ ਦਾ ਇੱਕ ਵਿਚਾਰਧਾਰਾ ਸਿਸਟਮ ਵੱਖ-ਵੱਖ ਆ, ਆਪੋ ਆਪਣੀ ਰਾਏ ਆ। ਮੈਂ ਤਾਂ ਹੁਣ ਅਜੇ ਜੁਆਇਨ ਹੀ ਨਹੀਂ ਕੋਈ ਪਾਰਟੀ ਕੀਤੀ। ਮੇਰੇ ਪਿਤਾ ਜੀ ਨੇ ਬਹੁਤ ਲੰਬਾ ਸਮਾਂ ਭਾਵੇਂ ਪਹਿਲਾਂ ਅਕਾਲੀ ਦਲ 'ਚ ਕੰਮ ਕੀਤਾ, ਕਾਂਗਰਸ 'ਚ ਸੀਗੇ। ਮੇਰਾ ਬੇਟਾ ਬਲਾਕ ਸੰਮਤੀ ਦਾ ਮੈਂਬਰ ਵੀ ਆ, ਐਗਰੀਕਲਚਰ ਡਿਵੈਲਪਮੈਂਟ ਦਾ ਡਾਇਰੈਕਟਰ ਵੀ ਆ ਮੇਰਾ ਬੇਟਾ। ਮੈਂ ਤਾਂ ਜੇ ਹੁਣ ਵੇਖ ਰਿਹਾ ਵੀ ਕੋਈ ਨਾ ਕੋਈ ਉਹ ਚੰਗੀ ਪਾਰਟੀ ਜਿਹੜੀ ਲੋਕਾਂ ਦੇ ਹਿੱਤਾਂ ਵਾਸਤੇ, ਕਿਸਾਨੀ ਵਾਸਤੇ, ਗਰੀਬਾਂ ਵਾਸਤੇ ਜਾਂ ਹਰੇਕ ਵਰਗ ਵਾਸਤੇ ਕੋਈ ਚੰਗਾ ਹੋਵੇ, ਤੇ ਉਹ ਸੋਚ ਕੇ ਕਰ ਰਹੇ ਆ। ਵੈਸੇ ਤਾਂ ਮੈਂ ਜੇ ਆਪਣੇ ਤੌਰ ਤੇ ਹਲਕੇ 'ਚ ਹੀ ਵਿਚਰ ਰਿਹਾ, ਲੋਕਾਂ ਦੀ ਰਾਏ ਲੈ ਰਿਹਾ ਮੈਂ। ਕੋਈ ਨਾ ਆਊਗਾ, ਸਮਾਂ ਆਊਗਾ।
ਅਪਰੋਚ ਆਈ ਕਿਸੇ ਪਾਰਟੀ ਵੱਲੋਂ ਜੀ?
ਆਉਂਦੀਆਂ ਰਹਿੰਦੀਆਂ ਜੀ, ਸਭ ਪਾਰਟੀ ਵੱਲੋਂ ਆਫਰ ਰਹਿੰਦੀ ਹੈ। ਮੈਂ ਹਰੇਕ ਨਾਲ ਸਾਡਾ ਪਿਆਰ ਆ। ਮੁੱਢ ਤੋਂ ਮੇਰੇ ਪਿਤਾ ਜੀ ਦਾ ਵੀ, ਅਸੀਂ ਭਾਵੇਂ ਅਕਾਲੀ ਦਲ ਚ ਰਹੇ, ਸਾਡਾ ਕਾਂਗਰਸ ਨਾਲ ਬਹੁਤ ਪਿਆਰ ਸੀ। ਅਸੀਂ ਕਾਂਗਰਸ ਚ ਰਹੇ, ਸਾਡਾ ਅਕਾਲੀ ਦਲ ਨਾਲ ਬਹੁਤ ਪਿਆਰ ਸੀ। ਸਾਡਾ ਆਮ ਆਦਮੀ ਪਾਰਟੀ ਦੇ ਲੀਡਰਾਂ ਨਾਲ ਬਹੁਤ ਪਿਆਰ ਆ। ਅੱਜ ਵੀ ਮੇਰਾ ਵੀ ਉਵੇਂ ਹੀ ਆ। ਕੋਈ ਪਾਰਟੀ ਦਾ ਲੀਡਰ ਹੋਵੇ, ਸਾਡਾ ਹਰੇਕ ਦਾ ਅਸੀਂ ਇੱਜ਼ਤ ਮਾਨ ਤੇ ਸਨਮਾਨ ਕਰਦੇ ਹਾਂ। ਸਾਰੇ ਸਾਨੂੰ ਇੱਜ਼ਤ ਮਾਨ ਤੇ ਸਨਮਾਨ ਦਿੰਦੇ ਆ। ਸਾਡਾ ਕੋਈ ਵੈਰ ਵਿਰੋਧ ਨਹੀਂ ਕਿਸੇ ਪਾਰਟੀ ਦਾ।
ਪਰ ਚਰਚਾ ਬੜੀ ਚੱਲਦੀ ਆ ਕਿ ਇਸ ਵਾਰ ਫਿਰੋਜ਼ਪੁਰ ਤੋਂ ਮਤਲਬ ਕਿ ਹੋ ਸਕਦਾ ਕਿ ਮਰਾੜ ਪਰਿਵਾਰ 2002 ਵਾਲੀ ਗੱਲ ਦੇ ਵਿੱਚ ਆਵੇ ਜੇਕਰ
ਨਹੀਂ। ਨਹੀਂ, ਫਿਰੋਜ਼ਪੁਰ ਆਪਾਂ ਨਾ ਹੀ ਲੋਕ ਸਭਾ ਇਲੈਕਸ਼ਨ ਵਾਸਤੇ ਕਦੇ ਮੈਂ ਸੋਚਿਆ, ਨਾ ਹੀ ਆਪਾਂ ਲੜਨਾ। ਕੋਈ ਵੱਡਾ ਇਲੈਕਸ਼ਨ ਹੈ, ਇਹਦੇ 'ਚ ਤੁਹਾਡੇ ਕੋਲ ਮੈਨ ਪਾਵਰ ਚਾਹੀਦੀ ਹੈ, ਪਰਿਵਾਰ ਬਹੁਤ ਚਾਹੀਦਾ, ਕਿਉਂਕਿ ਮੇਰਾ ਇੱਕ ਬ੍ਰਦਰ ਬਾਹਰ ਕੈਨੇਡਾ ਰਹਿੰਦਾ, ਇੱਕ ਉਹਦੀ ਡੈਥ ਹੋਈ ਹੈ, ਬੱਚੇ ਅਜੇ ਆਪੋ ਆਪਣੇ ਕੰਮ 'ਚ ਬੱਚੇ ਆ। ਅਸੀਂ ਤਾਂ ਆਉਣ ਵਾਲਾ ਜਿਹੜਾ ਵਿਧਾਨ ਸਭਾ ਦਾ ਇਲੈਕਸ਼ਨ ਆ, ਉਹਦੀ ਤਿਆਰੀ ਕਰ ਰਹੇ ਆ, ਉਹ ਜ਼ਰੂਰ ਲੜਨਾ। ਵਿਧਾਨ ਸਭਾ ਦਾ ਇਲੈਕਸ਼ਨ ਹਰ ਹਾਲਤ ਲੜਨਾ। ਅਸੀਂ ਤਾਂ ਉਹਦੀ ਮੈਂ ਤਾਂ ਤਿਆਰੀ 'ਚ ਲੱਗਿਆ ਮੈਂ।
ਆਜ਼ਾਦ ਵੀ ਸੋਚਿਆ ਜਾ ਸਕਦਾ?
ਨਹੀਂ, ਕੋਈ ਅਜੇ ਤੱਕ ਤਾਂ ਕੋਈ ਆਜ਼ਾਦ ਵਾਲੀ ਗੱਲ ਨਹੀਂ, ਕਿਉਂਕਿ 99% ਮੈਨੂੰ ਪੱਕਾ ਹੀ ਆ ਉਮੀਦ ਆ ਵੀ ਕੋਈ ਪਾਰਟੀ ਟਿਕਟ ਮਿਲ ਜੂ। ਕੰਮਕਾਰ ਅੱਜ ਕੱਲ੍ਹ ਸਰਵੇ ਦੇ ਆਧਾਰ ਤੇ ਟਿਕਟਾਂ ਮਿਲਦੀਆਂ। ਜੇ ਮੇਰਾ ਸਰਵੇ ਠੀਕ ਹੋਇਆ, ਪਿਛਲੀ ਵਾਰ ਵੀ ਮੈਨੂੰ ਟਿਕਟ ਮਿਲ ਚੱਲੀ ਸੀਗੀ, ਆਖਿਰ ਤੇ ਆ ਕੇ ਮੇਰੀ ਕੱਟੀ ਗਈ।
ਕਿਹੜੀ ਪਾਰਟੀ ਵੱਲੋਂ ਜੀ?
ਕਾਂਗਰਸ ਵੱਲੋਂ।
ਜੀ।
ਤੇ ਕੋਈ ਨਹੀਂ ਜੀ, ਸਾਨੂੰ ਉਮੀਦ ਆ 100% ਸਾਨੂੰ ਕੋਈ ਨਾ ਕੋਈ ਟਿਕਟ ਹਰ ਹਾਲਤ 'ਚ ਮਿਲੇਗੀ।
ਕਾਂਗਰਸ ਤੁਹਾਨੂੰ ਲੱਗਦਾ ਕਿ ਇੱਕ ਸੌਖਾ ਰਸਤਾ ਹੋ ਸਕਦਾ ਜੀ?
ਸਾਰੇ ਰਸਤੇ ਸਾਡੇ ਵਾਸਤੇ ਸੌਖੇ ਨੇ। ਕਾਂਗਰਸ ਵੀ ਬੜੀ ਸਤਿਕਾਰਯੋਗ ਆ, ਸਾਡੇ ਤਾਂ ਸਾਰੀਆਂ ਪਾਰਟੀਆਂ ਬੜੀਆਂ ਸਤਿਕਾਰਯੋਗ ਆ। ਜਿਹੜੀ ਪਾਰਟੀ ਸਾਨੂੰ ਲੱਗੂਗੀ, ਲੋਕਾਂ ਦੀ ਰਾਏ ਲਵਾਂਗੇ, ਵਰਕਰ ਦੀ ਰਾਏ ਲਵਾਂਗੇ, ਵੋਟਰ ਦੀ ਰਾਏ ਲਵਾਂਗੇ, ਜਿੱਧਰ ਨੂੰ ਕਹਿਣਗੇ ਉੱਧਰ ਹੀ ਜਾਵਾਂਗੇ।
ਵਰਕਰ ਹੁਣ ਤੱਕ ਕੀ ਆ ਕੇ ਰਾਏ ਦਿੰਦਾ ਜੀ?
ਦੇਖੋ, ਵਰਕਰ ਅਜੇ ਤੱਕ ਕੋਈ ਇਲੈਕਸ਼ਨ ਆਇਆ ਹੀ ਨਹੀਂ ਗਾ। ਮੈਂ ਤਾਂ ਇੱਕ ਸਾਲ ਤੋਂ ਜਦੋਂ ਵਿਚਰ ਰਿਹਾ, ਕੋਈ ਇਲੈਕਸ਼ਨ ਹੀ ਨਹੀਂ ਆਇਆ। ਹੁਣ ਕੋਈ ਨਾ ਤਾਂ ਕੋਈ ਸਰਪੰਚੀ ਆਈਆਂ, ਨਾ ਕੋਈ ਬਲਾਕ ਸੰਮਤੀ ਆਈਆਂ, ਨਾ ਕੋਈ ਜ਼ਿਲ੍ਹਾ ਪ੍ਰੀਸ਼ਦ ਆਇਆ। ਇਹ ਜੇ ਕੋਈ ਇਲੈਕਸ਼ਨ ਆਵੇ ਤਾਂ ਫਿਰ ਸੋਚੀਏ, ਫਿਰ ਵਰਕਰਸ ਨਾਲ ਰਾਏ ਕਰੀਏ।
ਜਿਸ ਤਰੀਕੇ ਨਾਲ ਮਰਾੜ ਸਾਹਿਬ ਦਾ ਇੱਕ ਸੁਭਾਅ ਸੀ ਜੀ, ਸਿਆਸੀ ਸੁਭਾਅ ਸੀ ਕਿ ਉਹਨਾਂ ਨੂੰ ਉਹੀ ਉਮੀਦਵਾਰ ਲਗਭਗ ਚਾਹੀਦਾ ਜਿਹਦੇ ਨਾਲ ਮਰਾੜ ਸਾਹਿਬ ਆ ਕੇ ਸਮਰਥਨ ਕਰਦੇ ਸੀ, ਸਾਥ ਦਿੰਦੇ ਸੀ, ਤਾਂ ਮਰਾੜ ਪਰਿਵਾਰ ਵੀ ਅੱਜ ਉਸੇ ਥਾਂ ਤੇ ਖੜਾ। ਅਪਰੋਚ ਕੀਤੀ ਕਿਸੇ ਨੇ ਸਾਡੀ ਮਦਦ?
ਨਹੀਂ, ਸਾਰੇ ਹੀ ਕਰਦੇ ਆ, ਪਰ ਅਜੇ ਤੱਕ ਕੋਈ ਕੈਂਡੀਡੇਟ ਸਾਹਮਣੇ ਨਹੀਂ ਆਇਆ। ਅਜੇ ਚਾਰੇ ਪਾਰਟੀਆਂ ਵੱਲੋਂ ਕੋਈ ਵੀ ਕੈਂਡੀਡੇਟ ਸਾਹਮਣੇ ਨਹੀਂ ਆਇਆ ਹੈਗਾ। ਬਾਕੀ ਸਾਡਾ ਇੱਕ ਗਰੁੱਪ ਸੀਗਾ, ਮੇਰੇ ਪਿਤਾ ਜੀ ਹੋਰੀ 8-9 ਦੋਸਤ ਸੀਗੇ, ਹਰੇਕ ਪਿੰਡ ਦੇ ਵਿੱਚ ਸਰਪੰਚ ਬਣੇ, ਅੱਡੋ ਅੱਡੀ ਕੋਈ ਚੇਅਰਮੈਨ ਬਣਿਆ, ਉਹ ਗਰੁੱਪ ਸੀ। ਅਸੀਂ ਗਰੁੱਪ ਇਕੱਠਾ ਚੱਲਦਾ ਸੀ 8, 9, 10 ਬੰਦਿਆਂ ਦਾ। ਅੱਜ ਵੀ ਉਵੇਂ ਗਰੁੱਪ ਦਾ, ਭਾਵੇਂ ਉਹਨਾਂ ਦੇ ਵਿੱਚੋਂ ਮੇਰੇ ਪਿਤਾ ਜੀ ਦੇ ਜਿਹੜੇ ਸਾਥੀ ਆ ਉਹ ਭਾਵੇਂ ਹੈ ਨਹੀਂ ਤਕਰੀਬਨ ਕੋਈ, ਪਰ ਅੱਜ ਉਹਨਾਂ ਦੇ ਅਗਾਂਹ ਬੱਚੇ, ਅਸੀਂ ਸਾਰੇ ਇੱਕ ਉਸੇ ਤਰੀਕੇ ਨਾਲ ਉਵੇਂ ਗਰੁੱਪ ਨਾਲ ਚੱਲਦੇ ਹਾਂ। ਅਸੀਂ ਜਦੋਂ ਰਾਏ ਕਰਕੇ ਚੱਲਦੇ ਹਾਂ, ਜਿੱਧਰ ਪਾਸੇ ਚੱਲਾਂਗੇ ਇੱਕ ਪਾਸਾ ਚੱਲਦੇ ਹਾਂ। ਅਸੀਂ ਜਿਹਦੀ ਮਦਦ ਕਰਦੇ ਹਾਂ ਉਹ ਵੀ ਠੋਕ ਕੇ ਕਰਦੇ ਹਾਂ, ਜੇ ਵਰਖਲਾਫੀ ਕਰਦੇ ਹਾਂ ਠੋਕ ਕੇ ਕਰਦੇ ਹਾਂ। ਅਸੀਂ ਕੋਈ ਵਿੱਚ ਵਿਚਾਲਾ ਨਹੀਂ ਰੱਖਦੇ।
ਇਹ ਠੋਕਵੀਂ ਸਿਆਸਤ ਅੱਗੇ ਵੀ।
ਬਿਲਕੁਲ। ਹਾਂ, ਨਾ ਕਿਸੇ ਨੂੰ ਕੋਈ ਲਾਰਾ ਲਾਉਣੇ ਆ, ਨਾ ਹੀ ਝੂਠ ਬੋਲਦੇ ਆ। ਜਿਹਦਾ ਕੰਮ ਹੋਣ ਵਾਲਾ ਨਾਲ ਜਾ ਕੇ ਕਰਾ ਦਈਦਾ, ਨਹੀਂ ਹੋਣ ਵਾਲਾ ਅਸੀਂ ਕਹਿੰਦੇ ਵੀ ਮੇਰੇ ਵੱਸ ਦਾ
ਪਰ ਹੁਣ ਤਾਂ ਸਿਆਸਤਦਾਨਾਂ ਜਿਹੜਾ ਕੋਈ ਜਵਾਬ ਦੇ ਦੇ ਸਿਆਸਤ, ਦੂਜੀ ਵਾਰ ਤੋਂ ਬੰਦਾ ਜਾਂਦਾ ਹੀ ਨਹੀਂ, ਕਹਿੰਦਾ ਯਾਰ ਬੜਾ
ਨਹੀਂ, ਜਵਾਬ ਦੇਣ ਦਾ ਵੀ ਤਰੀਕਾ ਹੁੰਦਾ। ਇੱਕ ਆਪਾਂ ਕਹਿੰਦੇ ਆ ਇੱਕ ਅਗਲੇ ਦੇ ਪਹਿਲਾਂ ਨਾਲ ਜਾਓ, ਕੋਸ਼ਿਸ਼ ਕਰੋ, ਨਹੀਂ ਹੋ ਸਕਦਾ ਤੇ ਫਿਰ ਕਹੋ ਵੀ ਚਲੋ ਕੋਈ ਪ੍ਰੋਬਲਮ ਹੁੰਦੀ ਹੈ। ਵੈਸੇ 99% ਕੰਮ ਹੋ ਜਾਂਦੇ ਆ, ਜੇ ਤੁਸੀਂ ਨਾਲ ਜਾਓਗੇ ਹੋ ਜਾਂਦੇ ਆ। ਕਈ ਵਾਰੀ ਜੇ ਬੰਦਾ ਹੀ ਗਲਤ ਹੋਵੇ ਤੇ ਉਹਨੂੰ ਕਹਿ ਦਿਓ ਵੀ ਤੇਰਾ ਕੰਮ ਗਲਤ ਆ, ਤੂੰ ਇਸ ਗਲਤ ਆ, ਉਹਨੂੰ ਸਮਝਾ ਦਿਓ ਪਿਆਰ ਨਾਲ, ਸਮਝ ਜਾਂਦੇ ਆ। ਪਰ ਜਦੋਂ ਆਪਾਂ ਕਿਸੇ ਨੂੰ ਬੈਠੇ ਜਵਾਬ ਦੇ ਦਿੰਦੇ ਆ, ਫਿਰ ਅਗਲੇ ਨੂੰ ਜ਼ਰੂਰ ਗੁੱਸਾ ਲੱਗਦਾ।
ਆਉਣ ਵਾਲੇ ਸਮੇਂ ਤੋਂ ਬਾਅਦ ਜਿਹੜਾ ਚੰਡੀਗੜ੍ਹ ਤੋਂ ਰਿਹਾਇਸ਼ ਪੱਕੀ ਤਬਦੀਲ ਹੋ ਜਾਏਗੀ?
ਨਹੀਂ, ਮੈਂ ਤਾਂ ਤਕਰੀਬਨ ਹੁਣ ਵੀ ਕਹਿ ਲਓ ਵੀ ਮਹੀਨੇ ਡੇਢ ਮਹੀਨੇ ਬਾਅਦ ਇੱਥੇ ਆਉਣਾ। ਉਹ ਵੀ ਜੇ ਮੇਰੀ ਜਿਹੜੀ ਡਾਟਰ ਇਨ ਲਾ, ਮੇਰੀ ਨੂੰਹ ਆ, ਉਹ ਪੜ੍ਹ ਰਹੀ ਹੈ, ਉਹਦੀ ਸਟੱਡੀ ਚੱਲਦੀ ਹੈ। ਮੇਰਾ ਫਿਰ ਉਹਨਾਂ ਕਰਕੇ ਜਾਂ ਕੁਝ ਅਜੇ ਹੈਗੇ ਇੱਥੇ ਰਹਿਣਾ ਪੈਂਦਾ ਬੱਚਿਆਂ ਕਰਕੇ, ਨਹੀਂ ਤਾਂ ਮੈਂ ਆਉਂਦਾ ਨਹੀਂਗਾ, ਬਹੁਤ ਕੰਮ ਘੱਟ ਆਉਂਦਾ। ਮੈਂ ਤਕਰੀਬਨ ਮਹੀਨਾ ਡੇਢ ਮਹੀਨਾ ਕੋਈ ਆਪਦਾ ਕੰਮਕਾਰ ਹੋਵੇ ਤਾਂ ਹੀ ਆਉਂਦਾ, ਨਹੀਂ ਤਾਂ ਮੈਂ ਜ਼ਿਆਦਾਤਰ ਪਿੰਡ ਹੀ ਰਹਿੰਦਾ।
ਹਲਕਾ ਫਿਰ ਮੁਕਤਸਰ ਹੀ ਜਾਂ ਫਿਰ ਕੋਈ ਹੋਰ?
ਨਹੀਂ, ਬਿਲਕੁਲ ਜੀ, ਮੁਕਤਸਰ ਦੇ ਵਿੱਚ ਜਿੰਨੇ ਮੇਰੇ ਪਿੰਡ ਨੇ, ਜਿੰਨੇ ਮੇਰੇ ਸ਼ਹਿਰ ਦੇ ਵਾਰਡ ਨੇ ਜਾਂ ਬਰੀਆ ਮੰਡੀ ਦੇ ਵਾਰਡ ਆ, ਉੱਥੇ ਮੈਂ ਤਕਰੀਬਨ ਜੇ ਕਹਿ ਲਓ 60-70% ਬੰਦਿਆਂ ਨੂੰ ਬਾਈ ਨੇਮ ਬਾਈ ਸ਼ਕਲ ਜਾਣਦਾ, ਮੈਨੂੰ ਪਤਾ ਇਹਦਾ ਨਾਂ ਕੀ ਹੈ, ਇਹਦਾ ਕੰਮਕਾਰ ਕੀ ਹੈ, ਕਿੰਨੇ ਬੱਚੇ ਕਿੰਨੇ, ਉੱਥੇ ਮੈਂ ਬਹੁਤ ਡੂੰਘਾਈ ਨਾਲ ਜਾਣਦਾ। ਤੇ ਉਹੀ ਹਲਕਾ ਹੁੰਦਾ ਜਿਹਦੇ 'ਚ ਤੁਸੀਂ ਅੱਜ ਕੱਲ੍ਹ ਚੰਗੀ ਤਰ੍ਹਾਂ ਬਰੀਕੀ ਨਾਲ ਜਾਣਦੇ ਹੋ, ਉੱਥੋਂ ਦੀਆਂ ਸਮੱਸਿਆਵਾਂ ਨੂੰ ਜਾਣਦੇ ਹੋ, ਉੱਥੋਂ ਦਾ ਵਾਤਾਵਰਨ ਵਿੱਚ, ਉੱਥੋਂ ਸਿਸਟਮ ਨੂੰ ਵੀ ਇੱਥੇ ਕੀ ਸਮੱਸਿਆ ਮੇਰੇ ਹਲਕੇ ਦੀਆਂ, ਕੀ ਇੱਥੇ ਚਾਹੀਦਾ ਆਉਣ ਵਾਲੇ ਸਮੇਂ ਦੇ ਵਿੱਚ ਕੰਮ ਕਰਨ ਵਾਲੇ ਪਏ।
ਤੇ ਹੁਣ ਲੋਕ ਇੱਥੇ ਵੀ ਤੁਹਾਡੇ ਤੱਕ ਅਪਰੋਚ ਕਰਦੇ ਹੋਣਗੇ ਚੰਡੀਗੜ੍ਹ ਵੀ ਕਿ ਮਰਾੜ ਸਾਹਿਬ ਬੈਠੇ ਨੇ ਕਿਸੇ ਕੰਮ?
ਨਹੀਂ, ਮੈਨੂੰ ਵੇਖੋ ਅਸੀਂ 25 ਸਾਲ ਹੋ ਗਏ ਮੋਬਾਈਲ ਕੰਪਨੀ ਆਈ ਨੂੰ ਤਕਰੀਬਨ ਜੀ, 25, 26 ਜਾਂ 24 ਕਰ ਲਓ, ਜੋ ਮੋਬਾਈਲ ਆਇਆ ਚੱਲਿਆ, ਕੋਈ ਬੰਦਾ ਇਨਸਾਨ ਇਹ ਨਹੀਂ ਕਹਿ ਸਕਦਾ ਪਹਿਲਾਂ ਮੇਰੇ ਪਿਤਾ ਜੀ ਨੂੰ ਵੀ ਮੈਨੂੰ ਜੇ ਉਹਨਾਂ ਨੇ ਵੀ ਕਾਲ ਕੀਤੀ ਹੋਵੇ ਅਸੀਂ ਫੋਨ ਚੱਕਿਆ ਨਹੀਂ, ਜੇ ਅਸੀਂ ਕਿਤੇ ਨਹਾਉਂਦੇ ਆ ਜਾਂ ਕਿਤੇ ਇਹੋ ਜਿਹੀ ਥਾਂ ਤੇ ਬੈਠੇ ਆ, ਅਸੀਂ ਮਿਸ ਕਾਲ ਦਾ ਜਵਾਬ ਦਿੰਦੇ ਆ।
ਪਰ ਮਰਾੜ ਸਾਹਿਬ ਬਾਰੇ ਚਰਚਾ ਸੀ ਕਿ ਮਰਾੜ ਸਾਹਿਬ ਸਵੇਰੇ 6 ਵਜੇ ਤਿਆਰ ਹੋ ਜਾਂਦੇ ਸੀਗੇ, ਵਰਕਰ ਜਿਹੜੇ ਜਾਂ ਪਿੰਡਾਂ ਦੇ ਵਿੱਚ ਸਰਪੰਚ, ਮੈਂਬਰ ਜਾਂ ਮੋਹਤਬਾਰ ਉਹਨਾਂ ਨੂੰ ਸੁਣਨ ਲੱਗ ਜਾਂਦੇ ਸੀਗੇ।
ਤੇ ਅਸੀਂ ਵੀ ਐਂ ਕਰਦਾ ਮੈਂ ਜੀ, ਮੈਂ ਵੀ ਤਕਰੀਬਨ
ਪੂਰਨੇ ਰਾਜਬਲਿੰਦਰ ਸਿੰਘ ਉਹਨਾਂ ਪੂਰਨਿਆਂ ਤੇ ਚੱਲਣਗੇ ਪੁਲਿਸ ਦਾ ਸੁਭਾਅ ਹੁੰਦਾ ਨਾ।
ਬਿਲਕੁਲ। ਮੈਂ ਵੀ ਮੈਂ ਮੁੜ ਤੋਂ ਹੀ 6 ਵਜੇ ਉੱਠਦਾ ਜੀ, 6 ਵਜੇ ਮੈਂ ਤਕਰੀਬਨ ਉੱਠ ਖੜਦਾ, ਮੈਂ ਚਾਹ ਪੀ ਲੈਂਦਾ, ਭਾਵੇਂ ਮੈਂ ਸਰਵਿਸ 'ਚ ਰਿਹਾ ਉਦੋਂ ਵੀ 6 ਵਜੇ ਉੱਠਦਾ, ਭਾਵੇਂ ਮੈਂ ਲੇਟ ਆਵਾਂ ਤਾਂ ਵੀ ਮੈਂ ਤਕਰੀਬਨ 6, 6:30 ਉੱਠਦਾ। ਹੁਣ ਵੀ ਮੈਂ ਉੱਠ ਖੜਦਾ 8 ਆ ਕੇ।
ਸੁਭਾਅ 'ਚ ਫਰਕ ਪੈਣਾ ਕਿਉਂਕਿ ਤੁਸੀਂ ਜਿਸ ਲਾਈਨ ਦੇ ਵਿੱਚ ਕੰਮ ਕੀਤਾ
ਚਲੋ ਆਇਆ ਨਾ ਜੀ, ਜਦੋਂ ਮਾੜਾ ਮੋਟਾ ਜੇ ਕਹੋ ਵੀ ਜਮਾ ਆਪਦੇ ਉੱਥੇ ਹੁੰਦਾ ਕੋਈ ਮਾੜਾ ਮੋਟਾ ਤਾਂ ਥੋੜ੍ਹੇ ਜਿਹਾ ਫਰਕ ਹੁੰਦਾ ਵੀ ਤੁਸੀਂ ਆਪਦੇ ਪਿਤਾ ਦੇ ਕੰਮਾਂ ਦੇ 16 ਕਲਾਂ ਸੰਪੂਰਨ ਤਾਂ ਨਹੀਂ ਹੁੰਦੇ ਹੈਗੇ ਵੀ, ਪਰ ਕਹਿ ਲਓ ਵੀ ਕਾਫੀ ਤੁਹਾਡਾ ਉਹਨਾਂ ਨਾਲ ਸੁਭਾਅ ਮਿਲਦਾ ਹੁੰਦਾ ਬਾਪ ਨਾਲ ਕਾਫੀ ਸਾਡਾ, ਮੈਂ ਆਪ ਨੂੰ ਵੀ ਪਤਾ ਲੱਗਦਾ ਹੁੰਦਾ, ਆਮ ਪਬਲਿਕ ਵੀ ਦੱਸਦੀ ਹੈ ਵੀ ਤੁਸੀਂ ਤੁਹਾਡਾ ਜਿਹੜਾ ਸੁਭਾਅ ਤੁਹਾਡੇ ਪਿਤਾ ਜੀ ਨਾਲ ਕਾਫੀ ਮਿਲਦਾ। ਮੈਂ ਬਹੁਤ ਅਸੀਂ ਨਰਮ ਰਹਿ ਕੇ ਲੋਕਾਂ ਨੂੰ ਵਿਚਰਦੇ ਹਾਂ, ਲੋਕਾਂ ਨੂੰ ਮਿਲਦੇ ਹਾਂ।
ਕੋਈ ਇੱਛਾ ਹੈ ਕੋਈ ਵੱਡੇ ਕੰਮ ਦੀ ਮੁਕਤਸਰ ਦੇ ਲਈ ਵੀ ਇਹ ਕੰਮ ਯਾਰ ਜਿਹੜਾ ਪਿਛਲੇ 20 ਸਾਲ ਜਾਂ 25 ਸਾਲ 'ਚ ਨਹੀਂ ਹੋਇਆ, ਇਹ ਕੰਮ ਹੋਣਾ ਚਾਹੀਦਾ? ਕੰਮ ਜ਼ਹਿਨ ਦੇ ਵਿੱਚ ਹੁੰਦਾ ਹੋਊਗਾ ਤੁਹਾਡੇ?
ਬੜੇ ਬੜੇ ਕੰਮ ਆ ਜੀ ਸਾਡੇ, ਬੜੇ ਕੰਮ ਆ ਜੀ, ਸਾਨੂੰ ਦੱਸੀ ਜਾਂਦਾ ਵੀ ਸਾਡੀਆਂ ਕੋਈ ਮੈਨੂੰ 2-4 ਰੋਡਾਂ ਤੋਂ ਬਿਨਾਂ ਕੋਈ 18 ਫੁੱਟ ਰੋਡ ਹੀ ਨਹੀਂ ਸਾਡੇ ਹਲਕੇ 'ਚ, ਸਾਰੀਆਂ ਛੋਟੀਆਂ ਰੋਡਸ ਨੇ, ਕੱਚੇ ਰਸਤੇ ਬੜੇ ਨੇ, ਸੇਮ ਨਾਲੇ ਦੇ ਪੁਲ ਹੀ ਹੈ ਨਹੀਂ ਸਾਡੇ ਪਿੰਡਾਂ ਦੇ ਵਿੱਚ ਕਈ ਆਮ ਜੇ ਹੈਗੇ ਤਾਂ ਅੱਜ ਤੋਂ 40-50 ਸਾਲ ਪਹਿਲਾਂ ਛੋਟੇ ਬਣੇ ਆ। ਮੰਨ ਲਓ ਵੀ ਕਈ ਵਾਰੀ ਡਰ ਲੱਗਦਾ ਵੀ ਸਕੂਟਰ ਜਾਂਦਾ ਵਿੱਚ ਸਕੂਟਰੀ ਨਾ ਡਿੱਗ ਪਏ। ਗ੍ਰਿਡਾਂ ਦਾ ਤੁਹਾਨੂੰ ਦੱਸ ਕੇ ਹਟਿਆ ਬਿਜਲੀ ਦਾ, ਦੂਰ ਦੂਰ ਆ ਗ੍ਰਿਡ, ਬਹੁਤ ਪੁਰਾਣੀਆਂ ਜਿਹੜੀਆਂ ਫੀਡਰ ਨਿਕਲੇ ਆ, ਫੀਡਰ ਬਦਲਣ ਵਾਲੇ ਆ, ਤਾਰਾਂ ਬਦਲਣ ਵਾਲੀਆਂ, ਗ੍ਰਿਡਾਂ ਨੂੰ ਨੇੜੇ ਕਰਨ ਵਾਲਾ, ਬੜੇ ਕੰਮ ਨੇੜੇ। ਸਾਡੇ ਜਿਹੜੇ ਬਰੀ ਵਾਲਾ ਉਹਦੇ 'ਚ ਬਹੁਤ ਮੰਡੀਆਂ ਬਹੁਤ ਛੋਟੀ ਆ ਤੇ ਉਹਦੀ ਕੋਈ ਬਾਹਰ ਮੰਡੀਆਂ ਵਾਸਤੇ ਅਜੇ ਥਾਂ ਹੀ ਨਹੀਂ ਬਣੀ।
ਇਸ ਲੋਕ ਸਭਾ ਚੋਣਾਂ ਦੇ ਵਿੱਚ ਸਰਗਰਮੀਆਂ ਰਹਿਣਗੀਆਂ?
ਬਿਲਕੁਲ ਜੀ, ਮੈਂ ਪਰਸੋਂ ਕੋਈ ਕੰਮ ਸੀ ਮੇਰਾ ਆਪਦਾ ਕੋਈ ਇੱਥੇ ਕੋਰਟ ਦੇ ਵਿੱਚ, ਮੈਂ ਉਹਦੇ ਕਰਕੇ ਆਇਆ ਸੀ, ਮੈਂ ਵਾਪਸੀ ਜਾ ਰਿਹਾ, ਮੈਂ ਹਲਕੇ 'ਚ ਹੀ ਹਾਂ।
ਮਦਦ ਕਿਸੇ ਨਾ ਕਿਸੇ ਲੀਡਰ ਦੀ ਜ਼ਰੂਰ ਕਰੋਗੇ?
ਬਿਲਕੁਲ ਜੀ, ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਵਰਕ
ਇਹ ਪਾਰਟੀ ਤੌਰ ਤੇ ਚੁਣੇ ਜਿਹਦੀ ਮਦਦ ਪਾਰਟੀ ਤੌਰ ਤੇ ਦੇਖੋਗੇ ਜਾਂ ਇੰਡੀਵਿਜੂਅਲ ਫੈਸਲਾ ਹੋਵੇਗਾ ਕਿਸੇ ਵਿਅਕਤੀ ਵਿਸ਼ੇਸ਼ ਦਾ ਸਮਰਥਨ ਕਰਨਾ?
ਨਹੀਂ, ਨਹੀਂ ਨਹੀਂ, ਬਾਕੀ ਇੰਡੀਵਿਜੂਅਲ ਤਾਂ ਹੋਣਗੇ ਤੇ ਚਾਰਾਂ ਪਾਰਟੀਆਂ ਚੋਂ ਕੋਈ, ਪਰ ਆਪਦੇ ਵਰਕਰਸ ਨਾਲ, ਆਪਦੇ ਵੋਟਰਾਂ ਨਾਲ, ਆਪਦੇ ਸਪੋਰਟਰਾਂ ਦੇ ਨਾਲ ਰਹਿ ਕਰਕੇ ਜਿਵੇਂ ਉਹ ਕਹਿਣਗੇ ਉਹ ਕਰਨਗੇ।
ਜੀ, ਤਾਂ ਧੰਨਵਾਦ ਮਰਾੜ ਸਾਹਿਬ ਤੁਹਾਡਾ।
Thank you, thank you ਜੀ ਰਮਨਜੀਤ।
ਤਾਂ ਰਾਜ ਬਲਵਿੰਦਰ ਸਿੰਘ ਮਰਾੜ ਸਾਡੇ ਨਾਲ ਸੀ, ਜਿਨ੍ਹਾਂ ਕਿਹਾ ਕਿ ਫਿਲਹਾਲ ਸਾਡੀ ਤਿਆਰੀ ਲੋਕ ਸਭਾ ਚੋਣ ਲਈ ਨਹੀਂ ਹੈਗੀ, ਪਰ ਅਸੀਂ ਇਸ ਲੋਕ ਸਭਾ ਚੋਣਾਂ ਦੇ ਵਿੱਚ ਪਰਿਵਾਰ ਦੀ ਹਾਜ਼ਰੀ ਜ਼ਰੂਰ ਲਗਾਵਾਂਗੇ, ਜਿਹੜੇ ਵੀ ਸਾਡਾ ਵਰਕਰ ਕਹਿਣਗੇ, ਜਿਸ ਉਮੀਦਵਾਰ ਦਾ ਕਹਿਣਗੇ, ਪਾਰਟੀ ਦਾ ਕਹਿਣਗੇ, ਕਿਉਂਕਿ ਅਸੀਂ ਵਰਕਰਾਂ ਦੇ ਨਾਲ ਚੱਲਦੇ ਹਾਂ। ਮਰਾੜ ਸਾਹਿਬ ਦਾ ਇੱਕ ਵੱਡੀ ਦੇਣ ਸੀ, ਮਰਾੜ ਸਾਹਿਬ ਵੀ ਇੱਕ ਜਿਹੜਾ ਸਿਆਸਤ ਦੇ ਵਿੱਚ ਵੱਡਾ ਨਾਮ ਬਣੇ ਸੀ, ਤਾਂ ਆਪਣੇ ਵਰਕਰਾਂ ਦੇ ਕਹਿਣੇ ਮੁਤਾਬਕ ਅਸੀਂ ਜ਼ਰੂਰ ਮਦਦ ਕਰਾਂਗੇ। ਪਰ ਇਸ ਵਾਰ ਲੋਕ ਸਭਾ ਚੋਣਾਂ ਦੇ ਵਿੱਚ ਮੁਕਤਸਰ ਕੰਸਟੀਚੁਐਂਸੀ ਦੇ ਵਿੱਚ ਜਿਹੜਾ ਹੈਗਾ ਮਰਾੜ ਪਰਿਵਾਰ ਦੀ ਹਾਜ਼ਰੀ ਦਾ ਹੋਣਾ, ਮਤਲਬ ਕਿ ਜਿਸ ਦੇ ਨਾਲ ਮਰਾੜ ਪਰਿਵਾਰ ਖੜਾ ਹੋਇਆ ਤਾਂ ਉਹਦੀ ਜਿੱਤ ਔਰ ਹਾਰ ਦੇ ਵਿੱਚ ਇੱਕ ਵੱਡਾ ਫੈਸਲਾ ਜਿਹੜਾ ਹੈਗਾ ਉਹ ਬਣ ਕੇ ਮਰਾੜ ਪਰਿਵਾਰ ਜ਼ਰੂਰ ਦਿਖਾਈ ਦੇਵੇਗਾ।